ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਤਰਨਤਾਰਨ ਤੋਂ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਗਿਆ ਸੀ, ਤਾਂ ਅੱਜ ਕਸ਼ਮੀਰ ਸਿੰਘ ਸੋਹਲ ਦੇ ਭੋਗ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਤੋਂ ਇਲਾਵਾ ਵੱਖ-ਵੱਖ ਪਾਰਟੀਆਂ ਦੇ ਵੱਡੇ ਲੀਡਰਾਂ ਨੇ ਸ਼ਰਧਾਂਜਲੀ ਦਿੱਤੀ। ਸੋ ਹਰ ਇੱਕ ਦੇ ਵੱਲੋਂ ਜਿਹੜਾ ਆ ਕਸ਼ਮੀਰ ਸਿੰਘ ਸੋਹਲ ਨੂੰ ਯਾਦ ਕੀਤਾ ਗਿਆ। ਦੱਸਦੀ ਕਿ ਪਿਛਲੇ ਦਿਨੀ ਜਿਹੜਾ ਸੰਦੀਵੀ ਵਿਛੋੜਾ ਦੇ ਗਏ ਸੀ, ਹਾਲਾਂਕਿ ਪਰਿਵਾਰ ਦੇ ਨਾਲ ਹਰ ਕੋਈ ਦੁੱਖ ਸਾਂਝਾ ਕਰਨ ਪਹੁੰਚ ਰਿਹਾ ਸੀ, ਤਾਂ ਅੱਜ ਭੋਗ ਸਮਾਗਮ ਦੇ ਦੌਰਾਨ ਜੇ ਗੱਲ ਕੀਤੀ ਜਾਵੇ ਤਾਂ ਰਾਜਨੀਤਿਕ ਪਾਰਟੀਆਂ ਦੇ ਵੱਡੇ ਲੀਡਰ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਸ਼ਰਧਾਂਜਲੀ ਦਿੱਤੀ ਗਈ।
ਸੰਗਤ ਦੇ ਦੋਨੋਂ ਹੱਥ ਜੋੜ ਕੇ ਚਰਨਾਂ 'ਚ ਬੇਨਤੀ ਹੈ, ਜਿੱਥੇ ਇੰਨਾ ਸਮਾਂ ਤੁਸੀਂ ਰੱਬ ਦੀ ਸਿਫਤ ਸਲਾਹ ਕੀਤੀ ਹੈ, ਆਪਾਂ ਜਿਨ੍ਹਾਂ ਨੂੰ ਮੁੱਖ ਮੰਤਰੀ ਚੁਣਿਆ ਹੈ ਉਹਨਾਂ ਦੇ ਵਿਚਾਰ ਵੀ ਸਰਵਣ ਕਰਕੇ ਜਾਣੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੱਥੇ ਜਿੱਥੇ ਜਗ੍ਹਾ ਹੈ ਉੱਥੇ ਉੱਥੇ ਬਹਿਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਾਨਕ ਤੇ ਮੁਖ ਉਜਲੇ ਕੀਤੀ ਸੁੱਟੀ। ਕੀਰਤਨ ਦੀ ਹਾਜ਼ਰੀ ਭਰਦਿਆਂ ਆਪਣਾ ਗੁਜ਼ਾਰਾ ਕਰਦੇ ਹਾਂ। ਅਨੇਕ ਪ੍ਰਕਾਰ ਦੀਆਂ ਗਲਤੀਆਂ ਸੰਤ ਬਖਸ਼ਣਯੋਗ ਹੈ।
ਦੇ ਬਹੁਤ ਸਤਿਕਾਰਕ ਸਾਥੀ ਸਨ ਔਰ ਹਲਕਾ ਤਰਨਤਾਰਨ ਤੋਂ MLA ਸਨ ਔਰ ਉਹ ਬੜੇ ਲੋਕ ਸੇਵਾ ਨੂੰ ਪ੍ਰਣਾਈ ਹੋਈ ਸ਼ਖਸੀਅਤ ਸੀ। ਸੰਘਰਸ਼ ਦੇ ਨਾਲ ਸਾਡਾ ਬੜਾ ਸਾਥ ਦਿੱਤਾ। ਉਸ ਤੋਂ ਬਾਅਦ ਵੀ ਮੇਰੇ ਨਾਲ ਹਮੇਸ਼ਾ ਟੱਚ 'ਚ ਰਹਿੰਦੇ ਸੀ ਔਰ ਜਦੋਂ ਇੱਥੇ ਨਕਲੀ ਸ਼ਰਾਬ ਵਾਲਾ ਇਸ਼ੂ ਆਇਆ ਸੀ ਤਾਂ ਸ- ਅੱਗੇ ਹੋ ਕੇ ਉਹਨਾਂ ਨੇ ਉਸ ਧਰਨੇ ਦੇ ਵਿੱਚ, ਉਸ ਪ੍ਰੋਟੈਸਟ ਦੇ ਵਿੱਚ ਜਦੋਂ ਇਨਸਾਫ ਲੈਣ ਵਾਸਤੇ ਅਸੀਂ ਲੜਾਈ ਲੜੀ ਤਾਂ ਉਹਨਾਂ ਨੇ ਸਾਥ ਦਿੱਤਾ। ਸੋ ਉਹਨਾਂ ਦੇ ਸਾਥ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਬੜਾ ਵੱਡਾ ਘਾਟਾ, ਮੈਨੂੰ ਨਿੱਜੀ ਤੌਰ ਤੇ ਵੀ ਘਾਟਾ ਹੈ, ਪੰਜਾਬ ਨੂੰ ਤਾਂ ਘਾਟਾ ਹੈ ਹੀ ਹੈ।
ਅੱਜ ਹਲਕੇ ਦੀ ਕਮਾਂਡ ਕੋਈ ਸੰਭਾਲਣ ਵਾਸਤੇ ਆਗੂ ਅਗਾੜੀ ਲਾ ਰਹੇ ਆ?
ਦੇਖੋ, ਇਹ ਤੇ ਪਾਰਟੀ ਨੇ ਡਿਸਾਈਡ ਕਰਨਾ ਕਿਸ ਤਰ੍ਹਾਂ ਹੁੰਦਾ, ਸੋ ਕਿਸੇ ਨਾ ਕਿਸੇ ਨੂੰ ਤਾਂ ਜ਼ਿੰਮੇਵਾਰੀ ਦਿੱਤੀ ਜਾਏਗੀ, ਲੇਕਿਨ ਉਹਨਾਂ ਦੇ ਜਾਣ ਦਾ ਬੜਾ ਵੱਡਾ ਘਾਟਾ ਹੈ। ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਪ- ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਔਰ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਨਿਵਾਸ ਬਖਸ਼ਣ।
ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਸਮੁੱਚੀ ਟੀਮ ਵੱਲੋਂ ਅੱਜ ਵਿਧਾਇਕ ਸਾਹਿਬ ਜੋ ਸਦੀਵੀ ਵਿਛੋੜਾ ਦੇ ਗਏ ਆ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਆ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਆਏ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਕਿਉਂਕਿ ਬੜੀ ਗੰਭੀਰ ਬਿਮਾਰੀ ਦੇ ਨਾਲ ਉਹ ਜੂਝ ਰਹੇ ਸੀਗੇ। ਜੋ ਪਰਮਾਤਮਾ ਦਾ ਹੁਕਮ ਆ, ਉਹਦੇ ਮੰਨਣਾ ਹੀ ਪੈਂਦਾ। ਸੋ ਮੈਂ ਦੁਬਾਰਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹਨਾਂ ਨੂੰ ਸਵਰਗਾਂ ਦੇ ਵਿੱਚ ਵਾਸ ਦੇਵੇ ਔਰ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।